ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਬਾਈ ਖੜੇ ਆ ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ। ਬਾਈ ਨੇਮਪਾਲ ਦੇ ਘਰੇ ਖੜੇ ਆਂਗੇ। ਬਾਈ ਦੇ ਘਰੋਂ ਕਾਫੀ ਆਪਾਂ ਵੀਡੀਓ ਪਾਈਆਂ। ਬਾਈ ਦਾ ਵਪਾਰ ਦਾ ਕੰਮ ਆ, ਚੰਗੇ ਤੋਂ ਚੰਗਾ ਤੇ ਛੋਟੇ ਤੋਂ ਛੋਟਾ ਪਸ਼ੂ ਬਾਈ ਲੈ ਕੇ ਆਉਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਨਗ ਦਿਖਾ ਰਹੇ ਹਾਂ। ਇੱਕ ਤਾਂ ਤੋਕੜ ਝੋਟੀ ਆ, ਕਿਹੜਾ ਸੂਆ ਸੂਈ ਹੋਈ ਆ, ਕਿੰਨਾ ਕੁ ਟਾਈਮ ਹੋ ਗਿਆ, ਕਿੰਨਾ ਕੁ ਦੁੱਧ ਆ, ਸਾਰੀ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਤੁਹਾਨੂੰ ਦੇਵਾਂਗੇ। ਤੇ ਇੱਕ ਗਿਰ ਨਸਲ ਦੇ ਵਿੱਚ ਪੈਂਦੀ ਗਾਂ ਕਹਿ ਲਓ, ਬੈੜ ਕਹਿ ਲਓ, ਲੈ ਕੇ ਆਏ ਆਂਗੇ। ਕ੍ਰੋਸਪਾਨ ਦੇ ਵਿੱਚ ਹੈਗੀ ਹੈਗੀ। ਬਾਕੀ ਤੁਸੀਂ ਫੇਸ ਕੁਆਲਿਟੀ ਵਗੈਰਾ ਤੇ ਬੱਚੇ ਦੀ ਕੁਆਲਿਟੀ ਚੈੱਕ ਕਰ ਲਓ। ਪੂਰੀ ਜਾਣਕਾਰੀ ਆ ਜਿਹੜੀ ਆਪਾਂ ਨੇਮਪਾਲ ਤੋਂ ਲੈ ਕੇ ਦੇਵਾਂਗੇ ਤੁਹਾਨੂੰ। ਪਹਿਲਾਂ ਇੱਕ ਵਾਰੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਨੇਮਪਾਲ, ਤੋਰੀ ਝੋਟੀ। ਬਾਕੀ ਤੁਸੀਂ ਫੇਸ ਕੁਆਲਿਟੀ ਵਗੈਰਾ ਤੇ ਸਿੰਗਾਂ ਦੀ ਬਣਤਰ ਆ ਜਿਹੜੀ ਚੈੱਕ ਕਰ ਲਓ। ਥਣਾਂ ਦੀ ਬਣਤਰ ਆ ਪੂਰੀ ਚੰਗੀ ਹੈਗੀ, ਹਵਾਨੇ ਵੱਲੋਂ ਤੇ ਥਣਾਂ ਵੱਲੋਂ ਪੂਰੀ ਚੰਗੀ ਹੈਗੀ। ਇੱਧਰ ਹੀ ਬੰਨ ਲਾ, ਬੰਨ ਲਾ, ਕੋਈ ਨਹੀਂ, ਲੰਮੀ ਰਹਿਣ ਦੇ ਤੋਰਨ। ਬਾਕੀ ਪਿੱਛੋਂ ਹਵਾਨਾ ਜਿਹੜਾ ਆਪਾਂ ਚੈੱਕ ਕਰਾ ਦਿੰਨੇ ਆ। ਕੋਈ ਵੀ ਸਾਈਡ ਵਗੈਰਾ ਜਾਂ ਕੋਈ ਕੁਛ ਵੀ ਇਦਾਂ ਦਾ ਗੱਲ ਨਹੀਂ ਹੈਗੀ ਗੀ। ਬਾਕੀ ਚਾਰੇ ਥਣ ਉਹ ਨਿਖੜਵੇਂ ਆ। ਆ ਜਾ ਨਿੰਬਾ। ਹੋਰ ਠੀਕ ਠਾਕ ਆ?
ਠੀਕ ਹੈ ਜੀ।
ਮੋਬਾਈਲ ਨੰਬਰ ਦੱਸੀ।
ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ।
ਠੀਕ ਹੈ। ਜਿਹੜੀ ਆਪਾਂ ਆ ਝੋਟੀ ਦਿਖਾ ਰਹੇ ਹਾਂਗੇ, ਕਿਹੜਾ ਸੂਆ ਸੂਈ ਹੋਈ ਹੈ ਇਹ?
ਦੂਜਾ ਸੂਆ ਸੂਈ ਵੀ ਹੈ, ਚਾਰ ਪੰਜ ਮਹੀਨੇ ਦੀ ਸੂਈ ਵੀ ਹੈ ਜੀ।
ਠੀਕ ਆ। ਤੇ ਦੁੱਧ ਕਿੰਨਾ ਹੋਣਾ ਇਸ ਟਾਈਮ?
ਦੁੱਧ ਪੰਜ ਕਿਲੋ ਹੈ ਜੀ।
ਬਣੀ ਨਹੀਂ ਹੈਗੀ, ਖਾਲੀ ਆ?
ਬਣੀ ਨਹੀਂ ਬਣੀ, ਖਾਲੀ ਹੈ ਜੀ।
ਚਾਰ ਪੰਜ ਮਹੀਨੇ, ਪੱਕੀ ਗੱਲ ਆ ਵੀ ਚਾਰ ਪੰਜ ਮਹੀਨੇ ਹੋਇਆ?
ਹਾਂ ਹਾਂ, ਹਾਂਜੀ ਹਾਂਜੀ।
ਕਿ ਪਿੰਡੋਂ ਹੀ ਲਈ ਆ?
ਪਿੰਡੋਂ ਹੀ ਲਈ, ਆਪੇ ਕੱਟੀ ਉਹਨਾਂ ਨੇ ਰੱਖ ਲਈ ਆਪਦੀ।
ਕੱਟੀ ਰੱਖ ਲਈ।
ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਸੀ?
ਪੰਜ ਕਿਲੋ ਜੀ।
ਪੰਜ ਕਿਲੋ ਇੱਕ ਟਾਈਮ ਦਾ ਕਿ ਦੋ ਟਾਈਮ?
ਦੋਨੇ ਟਾਈਮਾਂ ਦਾ ਢਾਈ ਢਾਈ ਕਿਲੋ ਜੀ।
ਦੋਨੇ ਟਾਈਮਾਂ ਦਾ। ਠੀਕ ਹੈ। ਵਧੀਆ ਮਿਲਦੀ ਹੈਗੀ?
ਵਧੀਆ ਮਿਲਦੀ ਜੀ।
ਪੰਜ ਕਿਲੋ ਦੁੱਧ ਆ, ਚਾਰ ਪੰਜ ਮਹੀਨਿਆਂ ਦੀ ਸੂਈ ਆ। ਬਾਈ ਕਹਿੰਦਾ ਵੀ ਪਿੰਡੋਂ ਹੀ ਲਈ ਹੈਗੀ, ਦੋਨੇ ਟਾਈਮ ਚਾਟ ਤੇ ਮਿਲਦੀ ਹੈਗੀ। ਚਾਟ ਤੇ ਮਿਲਦੀ ਆ?
ਹਾਂ ਹਾਂ।
ਠੀਕ ਆ। ਤੇ ਕੀ ਰੇਟ ਕਰਦਾ ਇਹਦਾ?
ਸੰਤਾਲੀ ਹਜ਼ਾਰ ਮੁੱਲ ਆ ਜੀ।
ਕੋਈ ਮਾਨਤਾਨ?
ਮਾਨ ਤਾਨ ਕਰ ਦਾਂਗੇ।
ਸੰਤਾਲੀ ਹਜ਼ਾਰ ਰੁਪਿਆ ਮੁੱਲ ਕੀਤਾ, ਬਾਕੀ ਮਾਨਤਾਨ ਵਿੱਚੋਂ ਹੋ ਜਾਊਗਾ। ਪਿੱਠ ਪੁੜੇ ਤੁਸੀਂ ਚੈੱਕ ਕਰ ਲਓ। ਬਾਕੀ ਲਿੱਸੀ ਜ਼ਰੂਰ ਆ, ਸੰਭਾਈ ਵਾਲੇ ਘਰੇ ਨਹੀਂ ਸੀਗੀ। ਬਾਈ ਕਹਿੰਦਾ ਵੀ ਸੰਭਾਈ ਉਹਨਾਂ ਦੀ ਘੱਟ ਸੀ ਬੰਦਿਆਂ ਦੀ। ਤੇ ਜਿਹੜੀ ਆਪਾਂ ਗਾਂ ਦਿਖਾ ਰਹੇ ਆ, ਇਹ ਇਹ ਕਿਹੜਾ ਸੂਆ ਸੂਈ ਹੋਈ ਆ?
ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ।
ਹਾਂਜੀ।
ਕਿੰਨਾ ਦੁੱਧ ਆਉਣਾ ਥੱਲੇ?
ਉਹਦੇ ਥੱਲੇ ਦਸ ਕਿਲੋ ਖੁੱਲਾ ਦੁੱਧ ਆ ਜੀ।
ਦਸ ਕਿਲੋ ਦੁੱਧ ਆ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਚਾਰ ਕੁ ਮਹੀਨੇ ਹੋ ਗਏ ਸੂਈ ਨੂੰ ਜੀ।
ਇਹ ਵੀ ਖਾਲੀ ਆ?
ਹਾਂਜੀ ਹਾਂਜੀ।
ਠੀਕ ਆ। ਮਾੜਾ ਜਿਹਾ ਤੋਰੀ ਇਹਨੂੰ। ਚਾਰ ਮਹੀਨਿਆਂ ਦੀ ਸੂਈ ਹੋਈ ਆ ਤੇ ਦਸ ਕਿਲੋ ਖੁੱਲਾ ਇਹਦਾ ਦੁੱਧ ਹੈ ਥੱਲੇ। ਇਧਰ ਹੀ ਤੋਰ ਲਾ। ਬਾਕੀ ਹਵਾਨਾ ਤੁਸੀਂ ਚੈੱਕ ਕਰ ਲਓ। ਤੋਰੀ ਤੋਰੀ, ਤੋਰ ਲਾ, ਤੋਰ ਲਾ। ਇਹ ਪਿਛਲਾ ਥਣ ਕਿਵੇਂ ਘੱਟ ਦਿਖਾਉਂਦੀ ਹੈ ਨੇ ਬਲ?
ਇਹ ਅੱਧਾ ਥਣ ਜੀ।
ਥਣ ਅੱਧਾ ਗਾ ਇਹ?
ਹਾਂਜੀ।
ਚੱਲਦਾ ਗਾ?
ਹਾਂਜੀ, ਚੱਲਦਾ।
ਬਾਈ ਕਹਿੰਦਾ ਵੀ ਜਿਹੜਾ ਪਿਛਲਾ ਥਣ ਆ ਉਹ ਅੱਧਾ ਹੈਗਾ। ਬਾਕੀ ਤੁਸੀਂ ਚੈੱਕ ਕਰ ਲਓ ਬਾਈ, ਪਿੱਛੋਂ ਪਤਾ ਲੱਗਦਾ ਹੈਗਾ, ਕਿਉਂਕਿ ਥਣ ਜਿਹੜਾ ਉਹ ਘੱਟ ਦਿਖਾਉਂਦੀ ਹੈਗੀ, ਕਿਉਂਕਿ ਆਪਣਾ ਫਰਜ਼ ਆ ਬਾਈ ਤੁਹਾਨੂੰ ਹਰੇਕ ਚੀਜ਼ ਦੱਸਣ ਦਾ। ਤੇ ਮਗਰ ਬੱਚਾ ਬੱਚਾ ਤੇ ਕੀ ਡਿਮਾਂਡ ਕਰਦੇ ਨੇ ਭਲਾ ਜੀ?
ਬੱਚਾ ਜੀ। ਅਠਾਈ ਹਜ਼ਾਰ ਰੁਪਈਆ ਜੀ।
ਕੋਈ ਮਾਨਤਾਨ?
ਮਾਨ ਤਾਨ ਕਰ ਦਾਂਗੇ ਐਂ।
ਮੋਬਾਈਲ ਨੰਬਰ ਦੱਸ ਦੇ ਇੱਕ ਵਾਰੀ ਹੋਰ।
ਤਿਹੱਤਰ ਚਾਰ ਪਝੱਤਰ ਚੌਂਹਠ ਚਾਰ ਇਕਾਨਵੇਂ।
ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਟਾਈਟਲ ਦੇ ਵਿੱਚ ਚੱਲੀ ਜਾਂਦਾ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਵੀਰ ਨਾਲ ਸੰਪਰਕ ਕਰ ਲਿਓ। ਤੇ ਜੇ ਕਿਸੇ ਵੀਰ ਨੇ ਹੋਰ ਇਦਾਂ ਦੀ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।